ਲਓ ਵੀ ਦੋਸਤੋ, ਅੱਜ ਦੂਜੀ ਚੋਣੀ ਦਾ ਨਰਮਾ, 23 ਦਿਨ ਹੋ ਗਏ ਸੀ ਪਹਿਲਾਂ ਚੁਗੇ ਨੂੰ ਤੇ ਅੱਜ ਫੇਰ ਚੁਗ ਰਹੇ ਆ। ਦੇਖ ਲਓ ਤੁਸੀਂ, ਮਗਰੋਂ ਜਾ ਕੇ ਸੁੰਡੀ ਜਿਹੀ ਵੀ ਪੈ ਗਈ ਤੇ ਫੁੱਟ ਸੀ ਜਿਹੜੇ ਕਾਣੇ ਜਿਹੇ ਵੀ ਕਰਤੇ, ਅੱਧੇ ਜਿਹੇ ਰਹਿ ਗਏ ਤੇ ਬਾਕੀ ਫਿਰ ਜਿਹੜੇ ਉਹਨੇ ਦੇਣੇ ਆ ਉਹੀ ਦੇਣੇ ਆ। ਤੇ ਇੱਧਰ ਹੁਣ ਸਾਡੀਆਂ ਸੁਆਣੀਆਂ ਜਿਹੜੀਆਂ ਇਹ ਨਰਮਾ ਚੁਗ ਰਹੀਆਂ ਨੇ ਤੇ ਵੈਸੇ ਤਾਂ ਫੁੱਟ ਦੇਖ ਸਕਦੇ ਹੋ ਤੁਸੀਂ, ਸਿੱਕਰੀ ਤੋਂ ਬਾਹਰ ਆਏ ਪਏ ਆ। ਤੇ ਇੱਥੇ ਬੀਬੀਆਂ ਜਲੇਬੀ ਜੂੜਾ ਬਣਾ ਕੇ ਤੇ ਫੇਰ ਨਰਮਾ ਚੁਗਦੀਆਂ। ਹਾਂ, ਆਹ ਦੁਬਾਰਾ ਫੁੱਟ ਪਿਆ ਜੀ ਇਹ, ਤੇ ਹੁਣ ਐ ਨਹੀਂ ਪਤਾ ਵੀ ਇਹ ਦੁਬਾਰਾ ਮੈਨੂੰ ਲੱਗਦੀ ਸਾਨੂੰ ਐਤਕੀ ਐ ਰੱਖਣਾ ਪਊਗਾ ਅਗਲੀ ਵਾਰ ਤੱਕ। ਚਲੋ ਫਿਰ ਜਿਹੜਾ ਉਹਨੇ ਦੇਣਾ, ਜਿੰਨੀ ਕੁ ਮਿਹਨਤ ਕੀਤੀ ਆ, ਓਨਾ ਕੁ ਤਾਂ ਦੇ ਕੇ ਜਾਊ। ਅੱਜ ਮੁਕਾਬਲਾ ਇਹਨਾਂ ਦਾ ਵੀ ਇਹ ਪੰਜ ਜਾਣੀਆਂ, ਪੰਜ ਜਾਣੀਆਂ ਤੋਂ ਪਤਾ ਲੱਗੂਗਾ ਵੀ ਇਹ ਕਿਹੜੀ ਵੱਧ ਚੁਗਦੀ ਹੈ। ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ ਚੁਗਦੀਆਂ ਹੁੰਦੀਆਂ, ਪਰ ਆਂਹਦੇ ਹੁੰਦੇ ਆ ਵੀ ਦੋਨੇ ਹੱਥਾਂ ਨਾਲ ਚੁਗਦੀ ਆ, ਤਾਂ ਇੱਕ ਹੱਥ ਨਾਲ ਚੁਗਦੀ ਹੈ। ਇੱਕ ਇੱਧਰੋਂ ਉੱਧਰ ਹੋਊ ਦੋਨੇ ਹੱਥਾਂ ਨਾਲ। ਹੈਂ? ਕਾਣਾ? ਅੱਛਾ, ਨਹੀਂ ਸਾਰਾ ਕਾਣਾ ਤਾਂ ਨਹੀਂ, ਕਿਤੇ ਕਿਤੇ ਹੈ ਨਾ। ਨਹੀਂ ਸਾਰਾ ਤਾਂ ਨਹੀਂ ਹੋਣਾ, ਕਿਤੇ ਕਿਤੇ ਫੁੱਟ ਕਾਣੇ ਆ। ਨਹੀਂ, ਆਹ ਵੇਖੋ, ਆਹ ਸਾਰੇ ਫੁੱਟ ਤਾਂ ਸਹੀ ਪਏ ਆ। ਅੱਛਾ, ਵੀ ਬਾਹਰੋਂ ਦੂਰੋਂ ਦੀ। ਅੱਛਾ, ਜਦੋਂ ਚੀੜਾ ਜਿਹਾ ਹੋ ਗਿਆ ਵਿੱਚੋਂ, ਜਦੋਂ ਫੁੱਟ ਨੂੰ ਇਹ ਤੋਂ ਹੀ ਕੱਢਿਆ ਜਾਂਦਾ ਸਿੱਕਰੀ ਚੋਂ, ਹਨਾ? ਠੀਕ ਆ। ਚਲੋ, ਇੱਕ ਵਾਰੀ ਤਾਂ ਹੋਰ ਖਿੜੂ। ਹੈਗਾ ਫਲ ਤਾਂ ਅਜੇ। ਚਲੋ, ਇੱਕ ਇੱਕ ਜਿੰਨਾ ਖਿੜੂਗਾ ਫਿਰ ਠੀਕ ਆ।